ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਵੇਖ ਰਹੇ ਹੋ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਤੇ ਕੜਾਹ ਪ੍ਰਸ਼ਾਦ ਦੀ ਮਹੱਤਤਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ ਸੌ ਸਾਖੀ ਦੇ ਵਿੱਚ। ਸੂਰਜ ਪ੍ਰਕਾਸ਼ ਗ੍ਰੰਥ ਜੋ ਭਾਈ ਕਵੀ ਭਾਈ ਸੰਤੋਖ ਸਿੰਘ ਚੂੜਾਮਣੀ ਵਾਲਿਆਂ ਨੇ ਲਿਖਿਆ ਹੈ, ਉਹਦੇ ਵਿੱਚ ਵੀ ਬਚਨ ਆਏ ਨੇ ਕਿ ਤੁਹਾਡਾ ਕੋਈ ਵੀ ਕਾਰਜ, ਕੋਈ ਵੀ ਕੰਮ ਸਿਰੇ ਨਹੀਂ ਲੱਗ ਰਿਹਾ, ਕੋਈ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ, ਬੜੀ ਕੋਸ਼ਿਸ਼ ਕੀਤੀ ਹੈ, ਬੜੀ ਮਿਹਨਤ ਕੀਤੀ ਹੈ, ਫਿਰ ਵੀ ਜਿਹੜਾ ਕੰਮ ਹੈ ਉਹ ਸਿਰੇ ਨਹੀਂ ਚੜ੍ਹ ਰਿਹਾ। ਤੇ ਸਿਰੇ ਚੜ੍ਹਾਉਣ ਵਾਸਤੇ ਕੀ ਯਤਨ ਕੀਤਾ ਜਾਵੇ? ਸੌ ਸਾਖੀ ਦੇ ਬਚਨ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਬਚਨ ਆਉਂਦੇ ਨੇ। ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਕਿਹਾ ਸੀ, ਸਿੱਖਾਂ ਨੂੰ ਜਦੋਂ ਬਚਨ ਕੀਤੇ ਸੀ ਨਾ ਕਿ ਮਹਾਰਾਜ ਕਲਗੀਧਰ ਪਾਤਸ਼ਾਹ ਨੂੰ ਕਿ ਮਹਾਰਾਜ ਸਾਡਾ ਕੰਮ ਸਿਰੇ ਨਹੀਂ ਲੱਗ ਰਿਹਾ, ਕੋਈ ਵਿਧੀ ਦੱਸੋ। ਤੇ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਪੰਜ ਸਿੰਘਾਂ ਨੂੰ, ਰਹਿਤਵਾਨ ਸਿੰਘਾਂ ਨੂੰ ਘਰੇ ਸੱਦ ਕੇ ਪ੍ਰਸ਼ਾਦਾ ਛਕਾਓ, ਮਰਿਆਦਾ ਵਿੱਚ ਰਹਿ ਕੇ। ਮਰਿਆਦਾ ਦੇ ਨਾਲ ਪ੍ਰਸ਼ਾਦਾ ਤਿਆਰ ਕਰੋ। ਪ੍ਰਸ਼ਾਦਾ ਤਿਆਰ ਕਿਵੇਂ ਕਰਨਾ ਹੈ? ਬਣਾਉਣ ਵਾਲੇ ਸਿੰਘ, ਬਣਾਉਣ ਵਾਲੀਆਂ ਬੀਬੀਆਂ ਬਾਣੀ ਪੜ੍ਹ ਕੇ, ਇਸ਼ਨਾਨ ਕੇਸ਼ੀ ਇਸ਼ਨਾਨ ਕਰਕੇ ਬਾਣੀ ਪੜ੍ਹ ਕੇ ਪ੍ਰਸ਼ਾਦਾ ਤਿਆਰ ਕਰਨ। ਬੜੀ ਭਾਵਨਾ ਦੇ ਨਾਲ ਕਹਿੰਦੇ ਪੰਜਾਂ ਸਿੰਘਾਂ ਨੂੰ ਘਰੇ ਸੱਦ ਕੇ ਪ੍ਰਸ਼ਾਦਾ ਛਕਾਓ। ਤੇ ਉਹ ਸਿੰਘ, ਪੰਜ ਸਿੰਘ ਜਿਹੜੇ ਨੇ ਅਰਦਾਸ ਕਰਨਗੇ ਤੇ ਸਾਰੇ ਕਾਰਜ ਕਹਿੰਦੇ ਰਾਸ ਹੋ ਜਾਣਗੇ। ਉਹ ਸਿੱਖ ਕਹਿਣ ਲੱਗੇ, ਮਹਾਰਾਜ ਸਾਡੇ ਇਲਾਕੇ ਦੇ ਵਿੱਚ ਜੇ ਪੰਜ ਸਿੰਘ ਹੀ ਨਾ ਮਿਲੇ ਫਿਰ ਅਸੀਂ ਕੀ ਕਰਾਂਗੇ? ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਫਿਰ ਤੁਸੀਂ ਦੋ ਗੁਰਸਿੱਖਾਂ ਨੂੰ ਪ੍ਰਸ਼ਾਦਾ ਤਿਆਰ ਕਰਕੇ ਭਾਵਨਾ ਦੇ ਨਾਲ ਛਕਾਉਣਾ, ਤੁਹਾਡੇ ਕਾਰਜ ਰਾਸ ਹੋ ਜਾਣਗੇ। ਮਹਾਰਾਜ ਜੇ ਸਾਡੇ ਇਲਾਕੇ ਦੋ ਸਿੰਘ ਵੀ ਰਹਿਤ ਵਾਲੇ ਨਾ ਮਿਲੇ ਫਿਰ? ਉਹ ਸਤਿਗੁਰੂ ਜੀ ਕਹਿਣ ਲੱਗੇ, ਫਿਰ ਇੱਕ ਸਿੰਘ ਨੂੰ ਜਿਹੜਾ ਰਹਿਤਵਾਨ ਹੋਵੇਗਾ ਉਸ ਨੂੰ ਭਾਵਨਾ ਦੇ ਨਾਲ ਪ੍ਰਸ਼ਾਦਾ ਛਕਾਉਣਾ, ਕਾਰਜ ਰਾਸ ਹੋ ਜਾਣਗੇ। ਉਹ ਕਹਿਣ ਲੱਗੇ, ਮਹਾਰਾਜ ਜੇ ਫਿਰ ਵੀ ਕਾਰਜ ਸਾਡਾ ਰਾਸ ਨਹੀਂ ਹੋ ਰਿਹਾ, ਜੇ ਸਾਨੂੰ ਫਿਰ ਵੀ ਉਹ ਸਿੱਖ ਇੱਕ ਵੀ ਰਹਿਤਵਾਨ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਨਾ ਮਿਲਿਆ, ਫਿਰ ਅਸੀਂ ਕੀ ਕਰਾਂਗੇ? ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਫਿਰ ਤੁਸੀਂ ਮਰਿਆਦਾ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਕਿਵੇਂ ਤਿਆਰ ਕਰਨੀ ਹੈ, ਇਹ ਮਰਿਆਦਾ ਦੀ ਵੀਡੀਓ ਅਸੀਂ ਸਪੈਸ਼ਲ ਚੈਨਲ ਤੇ ਪਾਈ ਹੋਈ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਦੇਗ ਤਿਆਰ ਕਰਨੀ ਹੈ, ਦੇਰ ਦੇਗ ਤਿਆਰ ਕਰਦਿਆਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਜਿੰਨਾ ਚਿਰ ਜਪਜੀ ਸਾਹਿਬ ਦਾ ਪਾਠ ਹੁੰਦਾ ਦੇਗ ਬਣ ਕੇ ਤਿਆਰ ਹੋ ਜਾਵੇਗੀ, ਸੰਪੂਰਨ ਪਾਠ ਹੋ ਜਾਵੇਗਾ, ਦੇਗ ਤਿਆਰ ਹੋ ਜਾਵੇਗੀ। ਫਿਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਕਹਿੰਦੇ ਉੱਥੇ ਦੇਗ ਦੇ ਕੋਲ ਬਹਿ ਕੇ ਤਿੰਨ ਆਨੰਦ ਸਾਹਿਬ ਦੇ ਪਾਠ ਕਰਨੇ ਨੇ, ਸੰਪੂਰਨ ਆਨੰਦ ਸਾਹਿਬ ਦੇ ਪਾਠ ਚਾਲੀ ਪੌੜੀਆਂ ਵਾਲੇ ਤਿੰਨ ਪਾਠ ਸ੍ਰੀ ਆਨੰਦ ਸਾਹਿਬ ਦੇ ਕਰਨੇ ਨੇ। ਉਸ ਤੋਂ ਬਾਅਦ ਕਹਿੰਦੇ ਬੜੀ ਭਾਵਨਾ ਦੇ ਨਾਲ ਗੁਰੂ ਸਾਹਿਬ ਅੱਗੇ ਤਰਲਾ ਕਰਨਾ, ਅਰਦਾਸ ਕਰਨੀ ਹੈ। ਫਿਰ ਕਹਿੰਦੇ ਤੁਹਾਡੇ ਜਿਹੜੇ ਕਾਰਜ ਰਾਸ ਹੋ ਜਾਣਗੇ। ਸੰਗਤ ਜੀ, ਬਿਲਕੁਲ ਗੱਲ ਸੱਚ ਹੈ ਤੇ ਇਸ ਤਰ੍ਹਾਂ ਕਈ ਵਾਰ ਹੋਇਆ ਵੀ ਹੈ। ਸੋ ਕਈ ਸੰਗਤਾਂ ਅੱਜ ਵੀ ਪੰਜਾਂ ਸਿੰਘਾਂ ਨੂੰ ਘਰੇ ਸੱਦ ਕੇ ਪ੍ਰਸ਼ਾਦਾ ਪਾਣੀ ਬੜੀ ਭਾਵਨਾ ਦੇ ਨਾਲ ਛਕਾਉਂਦੇ ਨੇ। ਪਰ ਬੇਨਤੀ ਹੈ ਕਿ ਛਕਣ ਵਾਲੇ ਰਹਿਤਵਾਨ ਹੋਣੇ ਚਾਹੀਦੇ ਨੇ, ਨਿਤਨੇਮੀ ਹੋਣੇ ਚਾਹੀਦੇ ਨੇ, ਛਕਾਉਣ ਵਾਲੇ ਦੀ ਭਾਵਨਾ ਹੋਣੀ ਚਾਹੀਦੀ ਹੈ। ਛਕਣ ਵਾਲੇ ਦੀ ਭਾਵਨਾ ਤੇ ਛਕਾਉਣ ਵਾਲੇ ਦੀ ਭਾਵਨਾ ਹੋਣੀ ਜ਼ਰੂਰੀ ਹੈ। ਤੇ ਕੜਾਹ ਪ੍ਰਸ਼ਾਦ ਦੀ ਦੇਗ ਉਦੋਂ ਬਣਾਉਣੀ ਹੈ ਜਦੋਂ ਕੋਈ ਵੀ ਸਿੰਘ ਤੁਹਾਨੂੰ ਰਹਿਤਵਾਨ ਵਾਲਾ ਨਹੀਂ ਮਿਲ ਰਿਹਾ, ਤੇ ਮਰਿਆਦਾ ਵਿੱਚ ਰਹਿ ਕੇ ਦੇਗ ਤਿਆਰ ਕਰਕੇ ਆਨੰਦ ਸਾਹਿਬ ਦੇ ਤਿੰਨ ਪਾਠ ਕਰਕੇ ਅਰਦਾਸ ਕਰਨੀ ਹੈ ਤੇ ਕਾਰਜ ਸਾਰੇ ਰਾਸ ਹੋ ਜਾਣਗੇ। ਸੋ ਵੀਡੀਓ ਸੰਗਤ ਜੀ ਇਹ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਸੌ ਸਾਖੀ ਵਿੱਚ ਬਚਨ ਆਉਂਦੇ ਨੇ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਇਹ ਬਚਨ ਆਉਂਦੇ ਨੇ। ਸੋ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।